ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, punjab vigilance ਨੇ ranjit singh gill, ਜਿਹੜੇ ਕਿ ਉੱਘੇ ਕਾਰੋਬਾਰੀ ਨੇ, ਬਿਲਡਰ ਨੇ, ਉਹਨਾਂ ਦੇ ਘਰ ਤੇ ਛਾਪਾ ਮਾਰਿਆ। ranjit singh gill ਤੇ ਘਰ vigilance ਦੀ ਛਾਪੇਮਾਰੀ ਹੋਈ ਹੈ। ਹਾਲੇ ਕੱਲ੍ਹ ਹੀ ਭਾਜਪਾ ਵਿੱਚ ਸ਼ਾਮਲ ਹੋਏ ਸੀ ranjit singh gill. ਪਹਿਲਾਂ ਇਹ ਆਸ ਜਤਾਈ ਜਾ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡਣ ਤੋਂ ਬਾਅਦ ranjit singh gill Aam Aadmi party ਵਿੱਚ ਜਾ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਮ ਆਦਮੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਅਨਮੋਲ ਗਗਨ ਮਾਨ ਅਸਤੀਫਾ ਦਿੰਦੀ ਹੈ। ਲੇਕਿਨ ਇਹ ਕਿਆਸਗਾਰੀਆਂ ਲਗਾਈਆਂ ਜਾ ਰਹੀਆਂ ਸਨ ਕਿ ranjit singh gill ਹੁਣ ਅਨਮੋਲ ਗਗਨ ਮਾਨ ਦੀ ਜਗ੍ਹਾ ਤੇ ਲੈ ਸਕਦੇ ਹਨ, ਲੇਕਿਨ ਬਾਅਦ ਦੇ ਵਿੱਚ ਯੂ ਟਰਨ ਲੈਂਦੇ ਅਨਮੋਲ ਗਗਨ ਮਾਨ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਸੀ। ਲੇਕਿਨ ਅੱਜ ਅਲੀ ਰੀਅਲ ਅਸਟੇਟ ਕਾਰੋਬਾਰੀ ranjit singh gill ਦੇ ਘਰਾਂ ਤੇ vigilance ਦਾ ਛਾਪਾ ਪਿਆ। ਦੱਸ ਦਈਏ ਕਿ vigilance ਵਿਭਾਗ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਅੰਡਰ ਆਉਂਦਾ, ਇਸੇ ਕਰਕੇ ਹੋ ਸਕਦਾ ਹੈ ਕਿ ranjit singh gill ਦੇ ਘਰ ਛਾਪਾ ਮਾਰਿਆ ਹੋਵੇ। ਹਲੇ ਕੱਲ੍ਹ ਦੀ ਗੱਲ ਹੈ ਕਿ ranjit singh gill ਨੇ ਭਾਜਪਾ ਵਿੱਚ ਸ਼ਮੂਲੀਅਤ ਕੀਤੀ ਸੀ ਬੜੇ ਜੋਸ਼ੋ ਖਰੋਸ਼ ਦੇ ਨਾਲ, ਲੇਕਿਨ ਹੁਣ ਜੇ ਆਪਾਂ ਗੱਲ ਕਰੀਏ ਫੇਜ਼ ਸੱਤ ਦੀ ਕੋਠੀ ਨੰਬਰ ਇੱਕੀ ਸੌ ਉਣਹੱਤਰ ਦੀ, ਇੱਕੀ ਸੌ ਉਣਹੱਤਰ ਦੇ ਵਿੱਚ ਜਿਹੜੀ ਹੈਗੀ ਹੈ vigilance ਵਿਭਾਗ ਉਹ ਬੈਠ ਚੁੱਕਾ ਹੈ, ਛਾਪੇਮਾਰੀ ਚੱਲ ਰਹੀ ਹੈ ਔਰ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਖਬਰ ਹੈ ਉਹ ranjit singh gill ਦੀ ਆ ਰਹੀ ਹੈ। punjab vigilance ਅਧਿਕਾਰੀ ਚੰਡੀਗੜ੍ਹ ਸੈਕਟਰ ਦੋ ਵਿੱਚ ਉਹਨਾਂ ਦੇ ਘਰ ਦੇ ਅੰਦਰ ਮੌਜੂਦ ਹਨ। ਚੰਡੀਗੜ੍ਹ ਦੇ ਸੈਕਟਰ ਦੋ ਦੇ ਵਿੱਚ ਵੀ ranjit singh gill ਦੀ ਕੋਠੀ ਹੈ, ਉੱਥੇ ਵੀ vigilance ਵਿਭਾਗ ਪਹੁੰਚ ਚੁੱਕਿਆ ਹੈ। ਲੇਕਿਨ ਦੱਸ ਦਈਏ ਕਿ ਹਲੇ ਇੱਕ ਦਿਨ ਪਹਿਲਾਂ ranjit singh gill ਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਭਾਜਪਾ ਦਾ ਸਰੋਪਾ ਉਹਨਾਂ ਨੇ ਆਪਣੇ ਗਲ ਦੇ ਵਿੱਚ ਕਮਲ ਦੇ ਨਿਸ਼ਾਨ ਦਾ ਪਾਇਆ ਸੀ, ਲੇਕਿਨ ਉਸ ਤੋਂ ਬਾਅਦ ਤੁਰੰਤ ਬਾਅਦ vigilance ਵਿਭਾਗ ਵੱਲੋਂ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਇਹ ਵੀ ਹੈ ਕਿ ਰੰਜਿਸ਼ ਦੇ ਤਹਿਤ ਹੋ ਸਕਦਾ ਹੈ ਇਹ ਸਾਰਾ ਮਾਮਲਾ ਹੋਵੇ, ਲੇਕਿਨ ਇਸ ਤੋਂ ਪਹਿਲਾਂ vigilance ਵਿਭਾਗ ਨੂੰ ranjit singh gill ਤੇ ਕਿਉਂ ਨਹੀਂ ਔੜੀ ਕਿ ਛਾਪੇਮਾਰੀ ਕੀਤੀ ਜਾਵੇ? ਐਨ ਜਦੋਂ ਭਾਜਪਾ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ ਤਾਂ ਉਸ ਸਮੇਂ ranjit singh gill ਤੇ ਛਾਪੇਮਾਰੀ ਹੁੰਦੀ ਹੈ। ਕਈ ਸਵਾਲ ਖੜ੍ਹੇ ਹੁੰਦੇ ਨੇ, ਕਈ ਵਿਵਾਦ ਖੜ੍ਹੇ ਹੁੰਦੇ ਨੇ ਆਮ ਆਦਮੀ ਪਾਰਟੀ ਦੇ ਕਿ ਆਖਰਕਾਰ ਹੁਣੇ ਐਨ ਮੌਕੇ ਤੇ ਜਦੋਂ ਇੱਕ ਦਿਨ ਪਹਿਲਾਂ ਬੀਜੇਪੀ ਦੇ ਵਿੱਚ ranjit singh gill ਦੀ ਸ਼ਮੂਲੀਅਤ ਹੁੰਦੀ ਹੈ, ਉਸ ਵਾਰ ਛਾਪੇਮਾਰੀ ਕਿਉਂ? ਦੱਸ ਦਈਏ ਕਿ ਛਾਪੇਮਾਰੀ ਜਾਰੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, punjab vigilance ਦੀਆਂ ਟੀਮਾਂ ਰਣਜੀਤ ਸਿੰਘ ਦੇ ਗਿੱਲ ਦੇ ਘਰ ਪਹੁੰਚ ਚੁੱਕੀਆਂ ਨੇ। ਉਧਰੋਂ ਸੈਕਟਰ ਦੋ ਚੰਡੀਗੜ੍ਹ ਵਿੱਚ vigilance ਵਿਭਾਗ ਹਾਜ਼ਰ ਹੈ, ਇੱਧਰ ਮੋਹਾਲੀ ਦੇ ਫੇਜ਼ ਸੱਤ ਦੇ ਇੱਕੀ ਸੌ ਉਣਹੱਤਰ ਨੰਬਰ ਕੋਠੀ ਦੇ ਵਿੱਚ vigilance ਵਿਭਾਗ ਜਿਹੜਾ ਉਹ ਪਹੁੰਚ ਚੁੱਕਿਆ ਹੈ।